ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝੂਠ ਬੋਲਦਾ ਮੁਰਦਾਬਾਦ। ਲਾਰਾ ਲੱਪਾ ਨਹੀਂ ਚਲੇਗਾ।
ਰਜਿੰਦਰ ਪੁਤਲਾ ਕਰਦੇ ਸੈਂਟਰ 'ਚ ਨਾ, ਪੁਤਲਾ ਸੈਂਟਰ 'ਚ ਕਰ।
ਨਹੀਂ ਚਲੇਗਾ, ਨਹੀਂ ਚਲੇਗਾ। ਇਹ ਧੱਕੇਸ਼ਾਹੀ ਨਹੀਂ ਚਲੇਗੀ। ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਲੜਾਂ
ਪ੍ਰੋਗਰਾਮ ਦੇ ਵਿੱਚੋਂ ਮੀਟਿੰਗ 16 ਦਸੰਬਰ ਦੀ ਹੋਈ। ਤੇ ਸਾਥੀਓ, ਸਾਡਾ ਤੇ ਮਾਮਲਾ ਇਹ ਸੀਗਾ ਵੀ ਅਸੀਂ ਮਸਲੇ ਹੱਲ ਕਰਾਉਣੇ, ਤੇ ਉੱਥੇ ਜਾ ਕੇ ਉਹਨਾਂ ਨੇ ਹੋਰ ਹੀ ਨਵੀਆਂ ਅਜਿਹੀਆਂ ਪਾਲਿਸੀਜ਼ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਸਾਹਮਣੇ ਆਈਆਂ ਜਿਹੜੀਆਂ ਕਿ ਉਹਨਾਂ ਨਾਲੋਂ ਵੀ ਬੜੀਆਂ ਮਾਰੂ ਨੇ। ਅਸੀਂ ਕਹਿੰਦੇ ਆ ਵੀ ਪ੍ਰਾਇਮਰੀ ਦੇ ਵਿੱਚ ਫਿਰ ਸੜਕਾਂ ਤੇ ਰੁਲ ਰਹੇ, ਉਹਨਾਂ ਨੂੰ ਰੁਜ਼ਗਾਰ ਮਿਲੇ, ਪਰ ਉਹਨਾਂ ਨੇ ਜਿਵੇਂ ਦਿੱਲੀ ਮਾਡਲ ਦੇ ਨਾਂ ਦੇ ਉੱਤੇ, ਜਿਵੇਂ ਗੁਜਰਾਤ ਮਾਡਲ ਦੇ ਨਾਂ ਦੇ ਉੱਤੇ ਮੋਦੀ ਨੇ ਪੂਰੇ ਦੇਸ਼ ਦਾ ਭੱਠਾ ਬਿਠਾਇਆ। ਹੁਣ ਸਾਰਾ ਕੁਝ ਸਾਡੇ ਸਾਹਮਣੇ ਆ ਗਿਆ। ਅੱਜ ਤੁਸੀਂ ਸ਼ਾਇਦ ਖਬਰ ਪੜ੍ਹੀ ਹੋਵੇ, ਅਮਰੀਕਾ ਦੀ ਅਦਾਲਤ ਨੇ ਜਿਹੜਾ
ਔਰ ਇਨ ਬਿਟਵੀਨ ਜਿਹੜੀ ਆ ਉਹ ਡਬਲ ਬੈਂਚ ਕੋਲ ਚਲੀ ਗਈ। ਜੇ ਮੈਂ ਹੁਣ ਕੋਈ ਫੈਸਲਾ ਦੇ ਵੀ ਦਊਗਾ, ਉਹਦੀ ਵੈਲਿਊ ਕੋਈ ਨਹੀਂ। ਐਜੂਕੇਸ਼ਨ ਪਾਲਿਸੀ ਦੇ ਨਾਂ ਤੇ ਟਰਾਂਸਫਰ ਪਾਲਿਸੀ ਅਸੀਂ ਬਣਾਈ ਲੜ ਕੇ, ਕ੍ਰਿਸ਼ਨ ਕੁਮਾਰ ਨਾਲ ਸਾਡੇ ਅਲੱਗ ਮਤਭੇਦ ਰਹੇ, ਲੜ ਕੇ ਸਾਡੀ ਟਰਾਂਸਫਰ ਪਾਲਿਸੀ ਬਣੀ, ਟਰਾਂਸਫਰ ਪਾਲਿਸੀ ਲਾਗੂ ਹੋਈ। ਜਿੱਦਣ ਦੀ ਇਹ ਸਰਕਾਰ ਆਈ, ਇਹਨਾਂ ਨੇ ਹੌਲੀ ਹੌਲੀ ਕਰਕੇ ਉਹਨੂੰ ਵੀਕ ਕਰਨਾ ਸ਼ੁਰੂ ਕਰ ਦਿੱਤਾ। ਅੱਜ ਵੀ ਪੰਜਾਬ ਦੇ ਵਿੱਚ ਸੈਂਕੜੇ ਡੈਪੂਟੇਸ਼ਨ ਲਾਏ ਹੋਏ ਆ ਇਹਨਾਂ ਨੇ ਆਪਣੀ ਮਰਜ਼ੀ ਦੇ, ਜਿਹਨਾਂ ਦੀ ਚੱਲਦੀ ਹੈ ਸਰਕਾਰੀ ਦੁਆਰੇ ਪੁੱਛ ਹੈ, ਪੈਸੇ ਵਾਲਾ ਖੇਲ ਹੈ, ਉਹਦਾ ਡੈਪੂਟੇਸ਼ਨ ਜਦੇ ਲੱਗ ਜਾਂਦਾ। ਜਿਹੜੇ ਵਿਚਾਰੇ ਕੋਈ ਤਰਨ ਤਾਰਨ ਫਸਿਆ ਵਾ, ਕੋਈ 3 ਸਾਲ ਦੀ ਸ਼ਰਤ ਥੱਲੇ ਫਸਿਆ ਵਾ, ਕੋਈ 50% ਦੀ ਸ਼ਰਤ ਥੱਲੇ ਫਸਿਆ ਵਾ, ਪ੍ਰਾਇਮਰੀ ਸਕੂਲਾਂ ਤੇ ਵੀ ਲਾਤੀ, ਉਹ ਵਿਚਾਰੇ ਉਸੇ ਤਰੀਕੇ ਦੇ ਨਾਲ ਫਸੇ ਹੋਏ। ਇਸ ਕਰਕੇ ਸਾਥੀਓ, ਆਉਣ ਵਾਲੇ ਸਮੇਂ ਦੀ ਬਹੁਤ ਜ਼ਿਆਦਾ ਭਿਆਨਕਤਾ ਹੈ। ਕੋਈ ਇੱਦਾਂ ਨਾ ਸੋਚਿਓ, ਨਾ ਹੁਣ ਸਾਡੀਆਂ ਨੌਕਰੀਆਂ ਸੇਫ ਹੈ ਤੇ ਨਾ ਜਿਹੜੀਆਂ ਅਸੀਂ ਪਿਛਲੀਆਂ ਪ੍ਰਾਪਤੀਆਂ ਕੀਤੀਆਂ ਹੋਈਆਂ, ਨਾ ਤਨਖਾਹਾਂ ਸੇਫ ਹੈ, ਨਾ ਸਾਡੇ ਵਰਕ ਪਲੇਸ ਜਿਹੜੀ ਉਹ ਸੇਫ ਹੈ। ਜੇ ਸਰਕਾਰ ਨੇ 50% ਸਕੂਲਾਂ 'ਚ 2600 ਕੁਛ ਸਕੂਲ ਹੈ ਮਿਡਲ ਸਕੂਲ, ਜੇ 2600 ਕੁਛ ਸਕੂਲ ਦੇ ਵਿੱਚੋਂ 4 ਦੀ ਐਵਰੇਜ ਨਾਲ ਲਾ ਲਈਏ ਤਾਂ 10, 11, 12 ਹਜ਼ਾਰ ਪੋਸਟ ਹੈ। ਉਹ 10, 11, 12 ਹਜ਼ਾਰ ਪੋਸਟ ਸਾਡੀ ਗਈ। ਤੇ ਉਹਦੇ ਅਗਲੇ ਸਟੈਪ ਤੇ ਹੁਣ ਸਾਡਾ ਖੱਡਬਰੋਲ ਹਾਈ ਸਕੂਲ ਬਣ ਗਿਆ ਵਾ, ਮੈਨੂੰ ਨਿਆਣੇ ਹੋਣੇ 7 ਬਾਲੇਵਾਲ। ਇਸੇ ਤਰੀਕੇ ਦੇ ਨਾਲ ਸਾਡੇ ਕਿੰਨੇ। ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝੂਠ ਬੋਲਦਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਲੜਾਂ।
ਅੱਜ ਅਸੀਂ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਜ਼ਿਲ੍ਹਾ ਪੱਧਰ ਤੇ ਸਾਰੇ ਪੰਜਾਬ ਦੇ ਵਿੱਚ ਪੁਤਲੇ ਫੂਕਣ ਦਾ ਪ੍ਰੋਗਰਾਮ ਰੱਖਿਆ। ਅੱਜ ਅਸੀਂ ਇਹਨਾਂ ਦੇ ਹਲਕੇ ਅਨੰਦਪੁਰ ਸਾਹਿਬ ਦੇ ਵਿੱਚ ਰੱਖਿਆ। ਆਪਾਂ ਸਾਰੇ ਜਾਣਦੇ ਹਾਂ ਵੀ ਪਿਛਲੇ ਦਿਨਾਂ ਦੇ ਵਿੱਚ ਅਧਿਆਪਕ ਸਾਂਝੇ ਮੋਰਚੇ ਦੀ ਇੱਥੇ ਰੈਲੀ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਦਾ ਸਮਾਂ ਮਿਲਿਆ ਸੀ ਪੰਜਾਬ ਭਵਨ। ਉਹਨਾਂ ਨੇ ਮੰਗਾਂ ਮਸਲੇ ਹੱਲ ਕਰਨ ਦੀ ਬਜਾਏ ਸਾਡੀ ਮੁੱਖ ਮੰਗ ਇਹ ਸੀ ਵੀ ਜਿਹੜਾ ਤਨਖਾਹ ਕਟੌਤੀ ਦਾ ਪੱਤਰ ਤੁਸੀਂ ਭੇਜਿਆ, ਉਹ ਪੱਤਰ ਰੱਦ ਕੀਤਾ ਜਾਵੇ, ਕੰਪਿਊਟਰ ਟੀਚਰਾਂ ਨੂੰ ਵਿਭਾਗ ਦੇ ਵਿੱਚ ਲਿਆ ਜਾਵੇ, ਪੈਨਸ਼ਨ ਜਿਹੜੀ ਪੁਰਾਣੀ ਪੈਨਸ਼ਨ ਉਹ ਸਾਰੇ ਮੁਲਾਜ਼ਮਾਂ ਤੇ ਲਾਗੂ ਕੀਤੀ ਜਾਵੇ, ਜਿਹੜੇ ਲੈਕਚਰਾਰਾਂ ਮਾਸਟਰਾਂ ਨੂੰ ਸਟੇਸ਼ਨ ਹੈ ਉਹ ਸਟੇਸ਼ਨ ਚੁਆਇਸ ਕਰਾਈ ਜਾਵੇ ਸਾਰੇ ਸਕੂਲ ਦੱਸ ਕੇ। ਅਸੀਂ ਉਹਨਾਂ ਮੰਗਾਂ ਦੇ ਲਈ ਉਹਨਾਂ ਕੋਲ ਗਏ ਤੇ ਉਲਟਾ ਜਿਹੜਾ ਉਹਨਾਂ ਦਾ ਵਤੀਰਾ ਇਹ ਦਾ ਵੀ ਅਸੀਂ ਪੰਜਾਬ ਦੇ ਜਿਹੜੇ ਮਿਡਲ ਸਕੂਲ ਹੈ ਉਹ ਬੰਦ ਕਰਨ ਜਾ ਰਹੇ ਹਾਂ ਤੇ ਘੱਟ ਗਿਣਤੀ ਦੇ ਸਕੂਲ ਅਸੀਂ ਬੰਦ ਕਰਨ ਜਾ ਰਹੇ ਹਾਂ। ਸਾਨੂੰ ਇਹ ਲਗਾਤਾਰ ਲੱਗ ਰਿਹਾ ਤਾਂ ਜਦੋਂ ਇਹਨਾਂ ਨੇ ਸਟੇਸ਼ਨ ਲੈਕਚਰਾਰਾਂ ਦੇ ਮਾਸਟਰਾਂ ਵਾਸਤੇ ਵੱਡੇ ਸਕੂਲਾਂ ਵਾਲੇ ਖੋਲ੍ਹੇ ਤੇ ਵੀ ਸਰਕਾਰ ਇੱਕ ਵਿੱਦਿਆ ਦੇਣ ਦੇ ਨਾਂ ਤੇ, ਜਿਹੜੀ ਸਿੱਖਿਆ ਸੁਧਾਰਾਂ ਦੇ ਨਾਂ ਤੇ ਸਰਕਾਰ ਆਈ ਸੀ, ਉਹ ਸਕੂਲਾਂ ਦਾ ਉਜਾੜਾ ਕਰਨ ਵੱਲ ਨੂੰ ਵਧ ਰਹੀ ਹੈ ਤੇ ਪੰਜਾਬ ਦਾ ਅਧਿਆਪਕ ਵਰਗ ਤੇ ਆਮ ਲੋਕ ਇਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਅਸੀਂ ਇੱਥੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਿੱਖਿਆ ਮੰਤਰੀ ਨੂੰ ਅਪੀਲ ਕਰਦੇ ਹਾਂ ਵੀ ਸਿੱਖਿਆ ਮੰਤਰੀ ਸਾਹਿਬ, ਅਧਿਆਪਕ ਸਾਂਝੇ ਮੋਰਚੇ ਦੇ ਨਾਲ ਬੈਠ ਕੇ ਟੇਬਲ ਤੇ ਸਿੱਖਿਆ ਦੇ ਸੁਧਾਰਾਂ ਦੇ ਵਿੱਚ ਅਧਿਆਪਕਾਂ ਦਾ ਸਹਿਯੋਗ ਲਓ। ਜੇ ਤੁਸੀਂ ਇਹ ਸੋਚੋਗੇ ਵੀ ਅਸੀਂ ਪੰਜਾਬ ਦੇ ਸਕੂਲ ਬੰਦ ਕਰ ਦੇਣੇ ਆ ਜਾਂ ਅਸੀਂ ਕੋਈ ਅਧਿਆਪਕ ਵਰਗ ਦੀਆਂ ਜਿਹੜੀਆਂ ਪੋਸਟਾਂ ਤੇ ਕਟੌਤੀ ਕਰ ਦੇਣੀ, ਉਹ ਨਾ ਪਹਿਲੀ ਕਿਸੇ ਸਰਕਾਰ ਨੂੰ ਅਸੀਂ ਕਰਨ ਦਿੱਤੀ ਤੇ ਨਾ ਤੁਹਾਨੂੰ ਕਰਨ ਦੇਵਾਂਗੇ। ਅਸੀਂ ਫੇਰ ਅਧਿਆਪਕ ਵਰਗ ਨੂੰ ਵੀ ਅਪੀਲ ਕਰਦੇ ਵੀ ਸਮੁੱਚਾ ਅਧਿਆਪਕ ਵਰਗ ਵੱਡੇ ਖਤਰਿਆਂ ਨੂੰ ਸਮਝਦਿਆਂ ਹੋਇਆਂ ਇੱਕ ਵੱਡੀ ਲੜਾਈ ਦੇ ਲਈ ਮੈਦਾਨ ਦੇ ਵਿੱਚ ਆਉਣ ਲਈ ਤਿਆਰ ਰਹੇ। ਸਾਡੇ ਸਾਹਮਣੇ ਕੰਪਿਊਟਰ ਟੀਚਰ ਲੜ ਰਹੇ ਹੈ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਦਫ਼ਤਰੀ ਕਰਮਚਾਰੀ ਹੈ, 4 ਦਸੰਬਰ ਤੋਂ ਕੰਮ ਛੋੜ ਹੜਤਾਲ ਤੇ ਗਏ ਹੋਏ ਹੈ, ਉਹਨਾਂ ਦੇ ਮਸਲਿਆਂ ਦਾ ਕੋਈ ਹੱਲ ਨਹੀਂ ਹੈ। ਕੱਚੇ ਮੁਲਾਜ਼ਮਾਂ ਦਾ ਕੋਈ ਹੱਲ ਨਹੀਂ ਹੈ। ਪੈਨਸ਼ਨ ਜਿਹੜੀ ਹੈ ਪੁਰਾਣੀ, ਉਹ ਬਹਾਲ ਕਰਨ ਦਾ ਕੋਈ ਹੱਲ ਨਹੀਂ ਹੈ। ਇਹਨਾਂ ਨੇ ਵੱਡੇ ਮਸਲੇ ਦਾ ਕਿਆ ਹੱਲ ਕਰਨ? ਤੇ ਇਹਨਾਂ ਕੋਲ ਅਸੀਂ ਮੰਗ ਕਰਦੇ ਸੀ ਵੀ ਅਧਿਆਪਕਾਂ ਦੇ ਜਿੰਨੇ ਗੈਰ ਵਿੱਦਿਅਕ ਕੰਮ ਹੈ ਉਹ ਤੁਸੀਂ ਬੰਦ ਕਰੋ। ਇਹ 90% ਜਿਹੜੇ ਪ੍ਰਾਇਮਰੀ ਟੀਚਰ ਆ ਉਹ BLO ਲੱਗੇ ਹੋਏ, ਅਧਿਆਪਕਾਂ ਦੀਆਂ ਨਾਨ ਟੀਚਿੰਗ ਕੰਮਾਂ ਤੇ ਡਿਊਟੀ ਲੱਗੀਆਂ ਵਾ, ਇਹ ਤਾਂ ਉਹ ਨਹੀਂ ਕਰ ਸਕੇ। ਅਸੀਂ ਫੇਰ ਇੱਕ ਵਾਰੀ ਸਿੱਖਿਆ ਮੰਤਰੀ ਨੂੰ ਅਪੀਲ ਕਰਦੇ ਹਾਂ ਵੀ ਸਿੱਖਿਆ ਮੰਤਰੀ ਜੀ, ਤੁਸੀਂ ਅਧਿਆਪਕ ਸਾਂਝੇ ਮੋਰਚੇ ਦੇ ਨਾਲ ਕਿਸੇ ਵੱਡੇ ਟਕਰਾਅ ਦੇ ਵਿੱਚ ਪੈਣ ਦੀ ਬਜਾਏ ਸਿੱਖਿਆ ਸੁਧਾਰਾਂ ਦੇ ਲਈ ਅਧਿਆਪਕ ਸਾਂਝੇ ਮੋਰਚੇ ਦੇ ਟੇਬਲ ਤੇ ਬੈਠ ਕੇ ਅਧਿਆਪਕਾਂ ਦੇ ਮਸਲੇ ਹੱਲ ਕਰੋ, ਤਾਂ ਜੋ ਪੰਜਾਬ ਜਿਹੜਾ ਪਹਿਲਾਂ ਵੀ ਮੋਹਰੀ ਸੂਬਾ ਰਿਹਾ ਹੈ, ਉਹ ਸਿੱਖਿਆ ਦੇ ਵਿੱਚ ਮੋਹਰੀ ਸੂਬਾ ਬਣ ਸਕੇ। ਇਹ ਤਾਂ ਹੀ ਬਣ ਸਕਣਾ ਜੇ ਸਰਕਾਰ ਤੇ ਅਧਿਆਪਕ ਇਕੱਠੇ ਹੋ ਕੇ ਇਸ ਕੰਮ ਦੇ ਲਈ ਲੱਗਣਗੇ। ਜੇ ਸਰਕਾਰ ਜਾਂ ਮੰਤਰੀ ਇਸ ਟਕਰਾਅ 'ਚ ਪਊਗਾ ਤਾਂ ਇਹਦੇ ਨਾਲ ਮੰਤਰੀ ਦੀ ਕੁਰਸੀ ਤਾਂ ਜਾ ਸਕਦੀ ਹੈ, ਪਰ ਜੇ ਇਹ ਸੋਚਣਗੇ ਵੀ ਸਕੂਲ ਬੰਦ ਹੋਣੇ, ਅਸੀਂ ਸਕੂਲ ਅਧਿਆਪਕ ਵਰਗ ਕਿਸੇ ਕੀਮਤ ਤੇ ਬੰਦ ਨਹੀਂ ਹੋਣ ਦੇਣੇ। ਤੇ ਅਸੀਂ ਸਮੁੱਚੇ ਅਧਿਆਪਕ ਵਰਗ ਨੂੰ ਫੇਰ ਅਪੀਲ ਕਰਦੇ ਵੀ ਆਓ ਇਕੱਠੇ ਹੋਈਏ ਤੇ ਤਕੜੇ ਹੋ ਕੇ ਆਪਣੇ ਹਿੱਤਾਂ ਦੀ ਜਿਹੜੀ ਲੜਾਈ ਲੜੀਏ। ਧੰਨਵਾਦ।